ਹਰਜੋਤ ਬੈਂਸ, ਤੇਰਾ ਧੱਕਾ ਨਹੀਂ ਚਲੇਗਾ।
ਇਹ ਜੀ ਮੈਂ ਹਰਜੋਤ ਬੈਂਸ ਜੀ ਨੇ ਰੱਖੀ ਹੈ। ਕਿਉਂ ਰੱਖੀ ਹੈ ਜੀ ਇਹ? ਅਸੀਂ ਹਰਜੋਤ ਬੈਂਸ ਜੀ ਨੂੰ ਇਕੱਲੇ ਨਹੀਂ ਚੁਣਿਆ ਜੀ, ਅਸੀਂ ਸਾਰਿਆਂ ਨੇ ਚੁਣਿਆ ਵਾ ਜੀ। ਕਿਉਂ ਇਸ ਕਰਕੇ ਸਾਡੇ ਪਰ ਅਸੀਂ ਬਣਾ ਰਹੇ ਹਾਂ, ਸਾਡੇ ਪਰ ਹੀ ਉਹ ਕਰ ਰਹੇ ਜੀ।
ਧੱਕੇਸ਼ਾਹੀ ਨਹੀਂ ਚਲੇਗੀ।
ਮੰਤਰੀ ਆਪਣੀ ਜਿਹੜੀ ਚੌਧਰ ਹੈ ਉਹ ਚਮਕਾ ਰਹੇ। ਸਾਡੀ ਮੰਤਰੀ ਨੂੰ ਵੀ ਬੇਨਤੀ ਹੈ ਵੀ ਜੇ ਕੋਈ ਤੁਹਾਡੀ ਕੋਈ ਬੀਬੀ ਲੀਡਰ ਹੈਗੀ ਹੈ, ਉਹਨੂੰ ਕਿਤੇ ਉਧਰ ਨੌਕਰੀ ਲਵਾ ਦਿਓ ਚੰਗੀ। ਇੱਥੇ ਸਿਰਫ ਹਾਜ਼ਰੀ ਲਾਣ ਲਈ ਇੱਕ ਰਿਵਾਜ ਤੁਰ ਪਿਆ ਪੰਜਾਬ ਦੇ ਅੰਦਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਬੀਡੀਪੀਓ ਹੋਸ਼ ਮੇਂ ਆਓ।
ਅਸੀਂ ਮਜ਼ਦੂਰ ਹੈ, ਜ਼ਿਮੀਂਦਾਰ ਕਿਸਾਨ ਹੈ। ਅਸੀਂ ਧੁੱਪਾਂ ਛਾਵਾਂ ਖੜ ਕੇ ਇਹਦੇ ਗਲਾਂ 'ਚ ਹਾਰ ਵੀ ਪਾਉਂਦੇ ਆ, ਹਾਰ ਪਾਉਂਦੇ ਕਿ ਸਾਡੇ ਸਿਰ ਦਾ ਸਾਈਂ ਬਣੇ, ਸਾਨੂੰ ਦੇਵੇ, ਪਰ ਨਹੀਂ, ਸਾਡਾ ਫਾਇਦਾ ਉਠਾ ਕੇ ਆਪਣੀ ਲੇਬਰ ਦੇ, ਮਤਲਬ ਪਾਰਟੀ ਦੇ ਬੰਦਿਆਂ ਨੂੰ ਹੀ ਅੱਗੇ ਕਰੀ ਜਾਂਦੇ, ਉਹਨਾਂ ਨੂੰ ਹੀ ਰੋਜ਼ਗਾਰ ਦੇਈ ਜਾਂਦੇ ਕਿ ਸਾਡੇ ਗਲੇ ਘੁੱਟੀ ਜਾਂਦੇ ਉਹ ਜੀ।
ਮਨਰੇਗਾ ਮਜ਼ਦੂਰਾਂ ਨਾਲ ਧੱਕਾ ਨਹੀਂ ਚਲੇਗਾ।
ਉਹ ਮੇਟ ਇਸ ਕਰਕੇ ਆਪਣੇ ਲਗਾਏ ਜਾ ਰਹੇ ਵੀ ਜਿਹੜੀ ਗਲਤ ਹਾਜ਼ਰੀ ਲਾ ਕੇ, ਗਲਤ ਮਿਲੀ ਭੁਗਤ ਕਰਕੇ ਜਿਹੜਾ ਚੂਨਾ ਮਨਰੇਗਾ ਦੇ ਜਿਹੜੇ ਕਾਨੂੰਨ ਨੂੰ ਲਗਾਇਆ ਜਾਵੇ।
ਬੰਦ ਕਰੋ।
ਅੱਜ ਦੇ ਇਸ ਧਰਨੇ ਦਾ ਮੁੱਖ ਕਾਰਨ ਇਹ ਹੈ ਕਿ ਜਿਹੜੀ ਸਾਡੀ ਪੁਰਾਣੀ ਮੇਟ ਹੈ ਨਾ, ਉਹਨੂੰ ਹਟਾ ਕੇ ਆਮ ਆਦਮੀ ਪਾਰਟੀ ਦੀ ਕੋਈ ਮੈਂਬਰ ਹੈ, ਉਹਨੂੰ ਬਣਾ ਦਿੱਤਾ ਗਿਆ।
ਧੱਕੇਸ਼ਾਹੀ ਬੰਦ ਕਰੋ।
ਜਦੋਂ ਹੁਣ ਪਿੰਡ 'ਚ ਕੰਮ ਸਹੀ ਚੱਲ ਰਿਹਾ, ਕੋਈ ਸ਼ਿਕਾਇਤ ਨਹੀਂ, ਤੇ ਉਹ ਫਿਰ ਉਹ ਲੜਕੀ ਨੂੰ ਕਿਉਂ ਉਠਾਇਆ ਜਾ ਰਿਹਾ ਮੇਟ ਤੇ?
ਮਜ਼ਦੂਰ ਏਕਤਾ ਜਿੰਦਾਬਾਦ।
ਸਾਡੇ ਕੰਮ ਹੋਏ ਨੂੰ 7 ਦਿਨ ਬੰਦ ਹੋ ਗਏ, ਅਸੀਂ ਨਹੀਂ ਜਾਂਦੇ। ਫਿਰ ਵੀ ਲਾਈਨ ਪਰ ਪਿੰਡ ਝੰਡੇਸਰ ਦਾ ਨਾਂ ਚੱਲਿਆ ਕਰਦਾ, ਸਿਰਫ ਪੰਜ ਤੀਵੀਆਂ ਨੂੰ ਲੈ ਕੇ ਜਾ ਰਹੇ। ਕਿਉਂ? ਬਾਕੀ ਕਿਉਂ ਬੈਠੇ ਹੋਏ ਘਰੀਂ?
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇਹ ਇੱਕ ਸੌਖਾ ਜਿਹੜਾ ਰਾਹ ਮਿਲ ਗਿਆ ਵੀ ਮਜ਼ਦੂਰਾਂ ਦਾ ਸ਼ੋਸ਼ਣ ਕਰੋ ਤੇ ਆਪਣੀ ਮਰਜ਼ੀ ਨਾਲ ਮਜ਼ਦੂਰ ਭਰਤੀ ਕਰੋ, ਮਰਜ਼ੀ ਨਾਲ ਕੰਮ ਦੇ ਜੋ ਵੀ ਕਰਨਾ ਪੈਸੇ ਖਾਓ, ਮਿਲੀ ਭੁਗਤ ਕਰਕੇ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ, ਸਾਨੂੰ ਇਸ ਗੱਲ ਦਾ ਸ਼ੱਕ ਸੀ।
ਹਰਜੋਤ ਬੈਂਸ, ਤੇਰਾ ਧੱਕਾ ਨਹੀਂ ਚਲੇਗਾ।
ਮੰਤਰੀ ਸਾਹਿਬ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਨੂੰ ਰੋਜ਼ਗਾਰ ਦਿੱਤਾ ਜਾਵੇ। ਪਰ ਜੇ ਤੁਸੀਂ ਕਹੋਗੇ ਕਿ ਨਿਰੰਕਸ਼ ਬਾਲਾ, ਜਿਹੜੀ ਕਿ ਤੁਹਾਡੀ ਆਮ ਆਦਮੀ ਪਾਰਟੀ ਦੀ ਮੈਂਬਰ ਹੈ, ਪ੍ਰਧਾਨ ਹੈ, ਜੋ ਵੀ ਹੈ, ਉਹਨੂੰ ਮੇਟ ਬਣਾਵੇ, ਉਹ ਤਾਂ ਅਸੀਂ ਚਾਹੁੰਦੇ ਹੀ ਨਹੀਂ ਵੀ ਉਹ ਮੇਟ ਬਣੇ, ਨਾ ਅੱਜ ਨਾ ਕੱਲ੍ਹ, ਕਦੀ ਵੀ ਨਹੀਂ।
ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਸ਼੍ਰੀ anandpursahib ਦੇ ਕਰੀਬੀ ਪਿੰਡ ਝੰਡੇਸਰ ਤੋਂ ਅੱਜ ਮਨਰੇਗਾ ਵਰਕਰਾਂ ਵੱਲੋਂ ਬੀਡੀਪੀਓ ਦਫ਼ਤਰ ਸ਼੍ਰੀ anandpursahib ਦੇ ਬਾਹਰ ਅੱਜ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਸੀਟੂ ਦੇ ਆਗੂ ਵੀ ਸ਼ਾਮਿਲ ਹੋਏ। Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਮਨਰੇਗਾ ਵਰਕਰਾਂ ਨੇ ਦੱਸਿਆ ਕਿ ਉਹਨਾਂ ਦਾ ਮੇਰਠ ਬਦਲ ਕੇ ਨਵਾਂ ਲਗਾ ਦਿੱਤਾ ਗਿਆ ਹੈ, ਜਿਸ ਦਾ ਉਹ ਵਿਰੋਧ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਇਸ ਨਵੇਂ ਮੇਰਠ ਨੂੰ ਲਗਾਇਆ ਗਿਆ ਹੈ ਤੇ ਜਿਸ ਦਾ ਉਹ ਲਗਾਤਾਰ ਵਿਰੋਧ ਕਰ ਰਹੇ ਹਨ। ਇਸ ਸਬੰਧ ਦੇ ਵਿੱਚ ਉਹਨਾਂ ਵੱਲੋਂ ਕੁਝ ਦਿਨ ਪਹਿਲਾਂ ਬੀਡੀਪੀਓ ਦਫ਼ਤਰ ਵਿਖੇ ਇੱਕ ਸ਼ਿਕਾਇਤ ਪੱਤਰ ਵੀ ਦਿੱਤਾ ਗਿਆ ਸੀ, ਪਰ ਉਸ ਉੱਤੇ ਕੋਈ ਵੀ ਸੁਣਵਾਈ ਨਹੀਂ ਹੋ ਸਕੀ ਤੇ ਹੁਣ ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਬੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦਿੱਤਾ। ਇਸ ਮੌਕੇ ਉਹਨਾਂ ਨੇ ਆਰੋਪ ਲਗਾਏ ਕਿ ਆਮ ਆਦਮੀ ਪਾਰਟੀ ਆਪਣੇ ਹੀ ਚਹੇਤਿਆਂ ਨੂੰ ਰੋਜ਼ਗਾਰ ਦੇ ਰਹੀ ਹੈ ਅਤੇ ਉਹਨਾਂ ਨੂੰ ਹੀ ਮੇਟ ਲਗਾ ਰਹੀ ਹੈ, ਜਿਸ ਦਾ ਉਹ ਵਿਰੋਧ ਕਰਦੇ ਸਨ ਅਤੇ ਕਰਦੇ ਰਹਿਣਗੇ। ਫਿਲਹਾਲ ਬੀਡੀਪੀਓ ਦਫ਼ਤਰ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਹੁਣ ਦਫ਼ਤਰ ਦਾ ਮੁਲਾਜ਼ਮ ਆ ਕੇ ਹੀ ਉਹਨਾਂ ਦੀ ਹਾਜ਼ਰੀ ਲਗਾਏਗਾ, ਜਦੋਂ ਤੱਕ ਕਿ ਪਿੰਡ ਦੇ ਵਿੱਚ ਆਮ ਅਜਲਾਸ ਨਹੀਂ ਹੁੰਦਾ ਤੇ ਆਮ ਅਜਲਾਸ ਦੇ ਵਿੱਚ ਸਰਬਸੰਮਤੀ ਦੇ ਨਾਲ ਹੀ ਨਵਾਂ ਮੇਟ ਚੁਣਿਆ ਜਾਵੇਗਾ। ਤੇ ਚਲੋ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਮਨਰੇਗਾ ਵਰਕਰਾਂ ਵੱਲੋਂ ਹਲਕੇ ਦੇ ਵਿਧਾਇਕ ਅਤੇ ਮੰਤਰੀ ਸਾਹਿਬਾਨ ਨੂੰ ਕੀ ਬੇਨਤੀ ਕੀਤੀ ਗਈ ਤੇ ਕਿਸ ਪ੍ਰਕਾਰ ਉਹਨਾਂ ਵੱਲੋਂ ਆਪਣਾ ਵਿਰੋਧ ਦਰਜ ਕਰਵਾਇਆ ਗਿਆ। ਸ਼੍ਰੀ anandpursahib ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਕਹਿ ਰਿਹਾ ਕਿ ਆਪ ਦੀ ਜਿਹੜੀ ਸਰਕਾਰ ਹੈ, ਆਪ ਦੀ ਮੰਤਰੀ ਦੇ ਸ਼ਹਿ ਤੇ ਪਿੰਡ ਚੰਡੇਸਰ ਦੇ ਵਿੱਚ ਜਿਹੜਾ ਮੇਟ ਬਦਲਣ ਦਾ ਰੌਲਾ ਪਿਆ ਏ ਔਰ ਉੱਥੇ ਜਿਹੜੀ ਆਮ ਇਜਲਾਸ 'ਚ ਪਿੰਡ ਦੀ ਸਹਿਮਤੀ ਨਾਲ ਇੱਕ ਕੁੜੀ ਮੇਟ ਚੁਣੀ ਗਈ ਸੀ ਤੇ ਹੁਣ ਉਹਨੂੰ ਉਠਾ ਕੇ ਇੱਕ ਜਿਹੜੀ ਹੋਰ ਔਰਤ ਨੂੰ ਜਿਹੜਾ ਮੇਟ ਲਾਇਆ ਜਾ ਰਿਹਾ ਸੀ, ਜਿਹਦੇ ਤੇ ਮਜ਼ਦੂਰ ਆ ਜਿਹੜੇ ਸਾਰੇ ਖਫਾ ਸੀ। ਮਜ਼ਦੂਰਾਂ ਨੇ ਵਿਰੋਧ ਕੀਤਾ, ਉਹਨਾਂ ਨੇ ਇੱਥੇ ਆ ਕੇ ਬੀਡੀਪੀਓ ਨੂੰ ਮੰਗ ਪੱਤਰ ਵੀ ਦਿੱਤਾ, ਪਰ ਉਹਦੀ ਕੋਈ ਸੁਣਾਈ ਨਹੀਂ ਹੋਈ, ਜਿਸ ਕਰਕੇ ਅਸੀਂ ਮਜਬੂਰਨ ਅੱਜ ਜਿਹੜਾ ਧਰਨਾ ਮਾਰਿਆ ਗਿਆ। ਸਾਡੀ ਮੰਗ ਹੈ ਕਿ ਪਿੰਡ ਦੀ ਸਹਿਮਤੀ ਨਾਲ ਸੋਸ਼ਲ ਆਡਿਟ ਪੰਚਾਇਤ ਦਾ ਇਜਲਾਸ ਹੋਣ ਤੋਂ ਕਰਕੇ ਜਿਹੜੇ ਵੀ ਨਾਲ ਪਿੰਡ ਸਹਿਮਤ ਹੋਵੇ ਉਸ ਨੂੰ ਜਿਹੜਾ ਮੇਟ ਹੈ ਲਗਾਇਆ ਜਾਵੇ, ਨਾ ਕਿ ਇਹ ਦਫ਼ਤਰੀ ਤੌਰ ਤੇ ਜਾਂ ਮੰਤਰੀ ਦੀ ਸ਼ਹਿ ਤੇ ਜਿਸ ਕਿਸੇ ਨੂੰ ਵੀ ਲਾਇਆ ਗਿਆ ਸੀ ਉਹਦੇ ਵਿਰੋਧ 'ਚ ਅੱਜ ਇੱਥੇ ਇਕੱਠੇ ਹੋਏ ਹੈ। ਅਸੀਂ ਇਹ ਮੰਗ ਕਰਦੇ ਕਿ ਲੋਕਾਂ ਦੀ ਸਹਿਮਤੀ ਨਾਲ ਹਰੇਕ ਪਿੰਡ 'ਚ ਜਿਹੜੇ ਮੇਟ ਹੈ ਉਹ ਲਗਾਏ ਜਾਣ ਤੇ ਮਜ਼ਦੂਰ ਦੀ ਜਿਹੜੀ ਦਿਹਾੜੀ ਹੈ ਉਹ 600 ਰੁਪਇਆ ਮਹੀਨਾ ਜਿਹੜੀ ਹੈ ਉਹ ਕੀਤੀ ਜਾਵੇ। ਸਾਨੂੰ ਇਹ ਹੋਇਆ ਵੀ ਜਿਹੜੇ ਮਨਰੇਗਾ ਦੇ ਇੰਚਾਰਜ ਆ ਪੰਕਜ ਸੈਣੀ ਜੀ, ਉਹਨਾਂ ਨੇ ਬੀਡੀਓ ਨਾਲ ਉੱਚ ਅਫਸਰਾਂ ਨਾਲ ਗੱਲ ਕਰਕੇ ਸਾਨੂੰ ਦੱਸਿਆ ਕਿ ਉਹ ਬੀਬੀ ਵੀ ਹਾਜ਼ਰੀ ਨਹੀਂ ਲਾਊਗੀ, ਮਹਿਕਮਾ ਜਿਹੜਾ ਉਹ ਸਾਡਾ ਜਾ ਕੇ ਹਾਜ਼ਰੀ ਲਗਾਊਗਾ ਤੇ ਛੇਤੀ ਜਿਹੜਾ ਮਤਾ ਪਾ ਕੇ ਉਹ ਪਿੰਡ ਦਾ ਆਮ ਇਜਲਾਸ ਸੱਦ ਕੇ ਉਹ 'ਚ ਜਿਹੜਾ ਵੀ ਪਾਸ ਜਿਹਨੂੰ ਲੋਕ ਚਾਹਣਗੇ ਉਹਨੂੰ ਜਿਹੜਾ ਮੇਟ ਹੈ ਉਹ ਲਗਾ ਦਿੱਤਾ ਜਾਊਗਾ। ਇਹ ਸਾਨੂੰ ਇਹਨਾਂ ਨੇ ਭਰੋਸਾ ਦਿੱਤਾ, ਜਿਸ ਕਰਕੇ ਅਸੀਂ ਹਾਲ ਦੀ ਘੜੀ ਅੰਦੋਲਨ ਹੈ ਜਿਹੜਾ ਅਸੀਂ ਮੁਲਤਵੀ ਕਰਦੇ ਹੈ, ਨਹੀਂ ਤਾਂ ਅਸੀਂ ਜਿਹੜਾ ਉੱਚ ਅਫਸਰਾਂ ਨੂੰ ਵੀ ਮਿਲਣਾ ਸੀ, ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ, ਤੇ ਇੱਥੇ ਬੀਡੀਪੀ ਦੇ ਵੀ ਸਾਡਾ ਧਰਨਾ ਮਾਰਨਾ ਸੀ, ਪਰ ਹਾਲ ਦੀ ਘੜੀ ਅਸੀਂ ਸਾਰਾ ਕੁਝ ਹੈ ਉਹ ਮੁਲਤਵੀ ਕਰਤਾ। ਹੁਣ ਅਸੀਂ ਇਹ ਦੇਖਣ ਵੀ ਜੇ ਪ੍ਰਸ਼ਾਸਨ ਸਾਡਾ ਮਨਰੇਗਾ ਵਿਭਾਗ ਇਨਸਾਫ ਕਰਦਾ ਹੈ, ਸਾਡੀ ਉਹਨਾਂ ਤਸੱਲੀ ਹੁੰਦੀ, ਫਿਰ ਅਸੀਂ ਜਿਹੜਾ ਕੋਈ ਐਕਸ਼ਨ ਨਹੀਂ ਕਰਾਂਗੇ। ਮੰਤਰੀ ਆਪਣੀ ਜਿਹੜੀ ਚੌਧਰ ਹੈ ਉਹ ਚਮਕਾ ਰਹੇ। ਸਾਡੀ ਮੰਤਰੀ ਨੂੰ ਵੀ ਬੇਨਤੀ ਹੈ ਵੀ ਜੇ ਕੋਈ ਤੁਹਾਡੀ ਕੋਈ ਬੀਬੀ ਲੀਡਰ ਹੈਗੀ ਹੈ ਉਹਨੂੰ ਕਿਤੇ ਉਧਰ ਨੌਕਰੀ ਲਵਾ ਦਿਓ ਚੰਗੀ, ਇੱਥੇ ਸਿਰਫ ਹਾਜ਼ਰੀ ਲਾਉਣ ਲਈ। ਇੱਕ ਰਿਵਾਜ ਤੁਰ ਪਿਆ ਪੰਜਾਬ ਦੇ ਅੰਦਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਅੱਜ ਤੱਕ ਮੈਂ ਵੀ ਪਿੰਡ ਦਾ ਸਰਪੰਚ ਰਿਹਾ, ਕਦੀ ਮੇਟਾਂ ਦਾ ਰੌਲਾ ਨਹੀਂ ਪਿਆ, ਲੇਕਿਨ ਹੁਣ ਪਿੰਡ ਪਿੰਡ ਇਹ ਰੌਲਾ ਲੱਗ ਪਏ ਪੈਣ ਵੀ ਮੇਟ ਜਿਹੜਾ ਸਾਡਾ ਲਾਓ, ਤਾਂ ਜੋ ਮੇਟ ਇਸ ਕਰਕੇ ਆਪਣੇ ਲਗਾਏ ਜਾ ਰਹੇ ਵੀ ਜਿਹੜੀ ਗਲਤ ਹਾਜ਼ਰੀ ਲਾ ਕੇ ਗਲਤ ਮਿਲੀ ਭੁਗਤ ਕਰਕੇ ਜਿਹੜਾ ਚੂਨਾ ਮਨਰੇਗਾ ਦੇ ਜਿਹੜੇ ਕਾਨੂੰਨ ਨੂੰ ਲਗਾਇਆ ਜਾਵੇ ਤੇ ਜਿਹੜੀ ਵੱਡੀ ਜਿਹੜੀ ਹੈ ਉਹ ਲੁੱਟ ਖੋਹ ਹੈ ਜਿਹੜੀ ਮਜ਼ਦੂਰਾਂ ਦੇ ਨਾਂ ਤੇ ਜਿਹੜੀ ਹੈ ਉਹ ਕੀਤੀ ਜਾਵੇ। ਇਹਨਾਂ ਨੇ ਜਾਲੀ ਮਜ਼ਦੂਰ ਵੀ ਪਾਣੇ, ਸਾਰਾ ਕੁਝ ਕਰਨਾ ਹੈ। ਜਦੋਂ ਹੁਣ ਪਿੰਡ 'ਚ ਕੰਮ ਸਹੀ ਚੱਲ ਰਿਹਾ, ਕੋਈ ਸ਼ਿਕਾਇਤ ਨਹੀਂ, ਤੇ ਉਹ ਫਿਰ ਉਹ ਲੜਕੀ ਨੂੰ ਕਿਉਂ ਉਠਾਇਆ ਜਾ ਰਿਹਾ ਮੇਟ ਤੇ?
ਇਹ ਸਿਰਫ ਇਸ ਕਰਕੇ ਹੀ ਆ ਵੀ ਜਿਹੜਾ ਆਪਣਾ ਖਾਣ ਦਾ ਜ਼ਰੀਆ ਹੈ, ਆਪ ਦੇ ਲੀਡਰਾਂ ਨੂੰ ਇਹ ਇੱਕ ਸੌਖਾ ਜਿਹੜਾ ਰਾਹ ਮਿਲ ਗਿਆ ਵੀ ਮਜ਼ਦੂਰਾਂ ਦਾ ਸ਼ੋਸ਼ਣ ਕਰੋ ਤੇ ਆਪਣੀ ਮਰਜ਼ੀ ਨਾਲ ਮਜ਼ਦੂਰ ਭਰਤੀ ਕਰੋ, ਮਰਜ਼ੀ ਨਾਲ ਕੰਮ ਦੇ ਜੋ ਵੀ ਕਰਨਾ ਪੈਸੇ ਖਾਓ। ਮਿਲੀ ਭੁਗਤ ਕਰਕੇ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ, ਸਾਨੂੰ ਇਸ ਗੱਲ ਦਾ ਸ਼ੱਕ ਸੀ।
ਬਲਬੀਰ ਕੌਰ ਹੈ ਜੀ। ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਪਿੰਡ ਚੰਡੇਸਰ ਹੈ ਜੀ। ਅਸੀਂ ਇਸ ਕਰਕੇ ਧਰਨਾ ਲਾ ਰਹੇ ਜੀ, ਅਸੀਂ ਸਾਰਿਆਂ ਨੇ ਆਪਣੀ ਬੇਟੀ ਚੁਣੀ ਹੋਈ ਹੈ, ਅੱਛਾ ਕੰਮ ਕਰ ਰਹੀ ਹੈ ਜੀ, ਜਿਸ ਕਰਕੇ ਅਸੀਂ ਆਪਣੀ ਬੇਟੀ ਲਾਈ ਹੋਈ ਹੈ। ਇੱਕ ਘਰ ਗਰੀਬ ਦੀ ਬੇਟੀ ਹੈ, ਉਹਨਾਂ ਦੇ ਬਾਪ ਨਹੀਂ ਹੈ ਸਿਰ ਪਰ, ਅਸੀਂ ਇਸ ਕਰਕੇ ਚੁਣੀ ਹੋਈ ਹੈ। ਦੂਜੀ ਗੱਲ ਹੈ, ਸਾਨੂੰ ਸਾਰਿਆਂ ਨੂੰ ਪਸੰਦ ਹੈ, ਕਿਉਂ ਕੰਮ ਸਾਰਿਆਂ ਦਾ ਕਰਾ ਰਹੀ ਹੈ ਜੀ। ਕਿਸੇ ਦਾ ਅੱਗਾ ਪਿੱਛਾ ਵੀ ਰਹਿ ਜਾਵੇ ਤਾਂ ਵੀ ਸਾਰਿਆਂ ਦਾ ਕੰਮ ਭੱਜ ਭੱਜ ਕੇ ਕਰਾਉਂਦੀ ਜੀ। ਜਦੋਂ ਅਸੀਂ ਇੱਥੇ ਹੁਣ ਉੱਧਰ ਵੀ ਆਏ ਜੀ, ਵੀ ਸਾਨੂੰ ਪੰਕਜ ਸਰ ਨੇ ਸਾਨੂੰ ਕਿਹਾ ਜੀ, ਜਿਹਨੇ ਹਾਜ਼ਰੀ ਲਵਾਉਣੀ ਹੈ ਤੇ ਉਹ ਹਾਜ਼ਰੀ ਲਵਾ ਸਕਦਾ ਤਾਂ ਲਿਖ ਕੇ ਦੇ ਦਿਓ, ਜਿਹਨੇ ਨਹੀਂ ਹਾਜ਼ਰੀ ਲਵਾਉਣੀ ਮੈਨੂੰ ਲਿਖ ਕੇ ਦੇ ਦਿਓ ਵੀ।
ਜਿਹੜੀ ਨਵੀਂ ਮੇਟ ਹੈ?
ਨਹੀਂ, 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 ਪੰਕਜ ਸਰ ਨਹੀਂ। ਵੀ ਸਾਨੂੰ ਇਹ ਕਿਹਾ ਵੀ ਕਿਉਂ ਇਹਨਾਂ ਦੇ ਇਹ ਸਾਨੂੰ ਇਸ ਤਰ੍ਹਾਂ ਕਿਉਂ ਕਿਹਾ ਜੀ? ਕਿਉਂ ਅਸੀਂ ਵੀ ਜੇ ਉਹ ਤੇ ਹਾਜ਼ਰੀ ਲਵਾਉਣੀ ਹੈ ਨਵੀਂ ਮੇਟ ਤੇ।
ਲਵਾਉਣੀ ਹਾਜ਼ਰੀ? ਨਵੀਂ ਮੇਟ ਦਾ ਰੌਲਾ ਕਿਉਂ ਪਿਆ ਜੀ? ਕਿਉਂ ਰੱਖੀ, ਕਿਹਨੇ ਰੱਖੀ ਹੈ?
ਇਹ ਜੀ ਮੈਂ ਹਰਜੋਤ ਬੈਂਸ ਜੀ ਨੇ ਰੱਖੀ ਹੈ। ਕਿਉਂ ਰੱਖੀ ਹੈ ਜੀ ਇਹ? ਅਸੀਂ ਹਰਜੋਤ ਬੈਂਸ ਜੀ ਨੂੰ ਇਕੱਲੇ ਨਹੀਂ ਚੁਣਿਆ ਜੀ, ਅਸੀਂ ਸਾਰਿਆਂ ਨੇ ਚੁਣਿਆ ਵਾ ਤਾ ਜੀ। ਕਿਉਂ ਇਸ ਕਰਕੇ ਸਾਡੇ ਪਰ ਅਸੀਂ ਬਣਾ ਰਹੇ ਹਾਂ, ਸਾਡੇ ਪਰ ਹੀ ਉਹ ਕਰ ਰਹੇ ਜੀ। ਕਿਉਂਕਿ ਜੀ ਉਹ ਦੋ ਨੰਬਰ ਦੇ ਧੰਦੇ ਵਾਲੀ ਜਨਾਨੀ ਹੈ, ਜਿਸ ਕਰਕੇ ਉਹਨੇ ਜੇ ਕੰਮ ਕਰਾਉਣਾ ਜੀ, ਆਪਣੇ ਬਰੋਬਰ ਦੀ ਕੁਰਸੀ ਦਿਓ ਉਹਨੂੰ, ਜਿਸ ਕਰਕੇ ਤੁਹਾਡੇ ਨਾਲ ਸੱਜੇ ਉਹ। ਅਸੀਂ ਜਿਸ ਵੇਲੇ ਤੁਸੀਂ ਚੰਡੇਸਰ ਤੇ ਆਏ ਤੇ ਜੀ, ਉਸ ਵੇਲੇ ਵੀ ਇਹੀ ਕੰਮ ਕਰ ਰਹੀ ਸੀ ਵੀ ਕਿਉਂ ਉਹਨੂੰ ਸ਼ਰਮਿਆ ਹੈ ਨਹੀਂ ਜੀ, ਬਿਲਕੁਲ ਹੀ ਨਹੀਂ ਹੈਗਾ। ਹੈਂ, ਇਸ ਵੇਲੇ ਜੋ ਵੀ ਹੈ ਜੀ, ਉਹ ਹੈ ਉਹਨੂੰ। ਕਿਉਂ ਹੈ ਕਿ ਵੋਟਾਂ ਉਹਨੇ ਕੱਲੀ ਨੇ ਪਵਾਈਆਂ ਇਹਨੂੰ, ਅਸੀਂ ਨਹੀਂ ਜੀ ਪਵਾਈਆਂ। ਇਹ ਕੀ ਗੱਲ?
ਅੱਜ ਤੁਹਾਨੂੰ ਮਜਬੂਰੀ 'ਚ ਧਰਨਾ ਦੇਣਾ ਪਿਆ?
ਅੱਜ ਅਸੀਂ ਮਜਬੂਰ ਹੋ ਗਏ ਜੀ, ਇਸ ਕਰਕੇ ਸਾਨੂੰ ਧਰਨਾ ਪਿਆ, ਸਾਡੀ ਸੁਣਵਾਈ ਨਹੀਂ ਕੀਤੀ ਗਈ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਂ ਸੀਮਾ ਹੈ ਜੀ, ਪਿੰਡ ਟੰਡੇਸਰ ਹੈ ਜੀ। ਅਸੀਂ ਜੀ ਨਰੇਗਾ ਪਾਰਟੀ ਹੈ ਜੀ, ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ। ਸਾਡੀ ਮੇਟ ਹੈ ਜਿਹੜੀ ਪੁਰਾਣੀ ਪ੍ਰਿਯੰਕਾ ਕੁਮਾਰੀ ਹੈ ਜੀ, ਤੇ ਸਰਕਾਰ ਨੇ ਸਾਡੇ ਤੇ ਨਵੀਂ ਮੇਟ ਬਣਾ ਕੇ ਖੜਾਤੀ ਜੀ। ਕਿਆ ਨਾਂ ਉਹਦਾ?
ਪ੍ਰਿਯੰਕਾ
ਪ੍ਰਿਯੰਕਾ ਜਮਾਲਾ ਜੀ। ਯਾਨੀ ਕਿ ਪਹਿਲੇ ਦਿਨ ਆਈ ਕੰਮ ਤੇ, ਚਲੋ ਅਸੀਂ ਕੁਛ ਨਹੀਂ ਕਿਹਾ, ਅਸੀਂ ਕਿਹਾ ਵੀ ਲੇਬਰ ਚ ਆਈ, ਲੇਬਰ ਚ ਨਹੀਂ ਆਈ। ਉਹ ਬੋਲਦੀ ਮੈਂ ਮੇਟ ਬਣਨਾ ਤੇ ਮੈਂ ਆਪਣੇ ਫੋਨ 'ਚ ਲਾਣੀਆਂ ਹਾਜ਼ਰੀਆਂ। ਅਸੀਂ ਕਿਹਾ ਵੀ ਅਸੀਂ ਇੱਦਾਂ ਨਹੀਂ ਹੋਣ ਦੇਣੀ। ਤੇ ਜਦ ਉਹਨਾਂ ਰੀਜਨ ਦੱਸਿਆ ਵੀ ਮੈਂ ਪਾਰਟੀ ਦਾ ਬੰਦਾ ਹੈ ਤੇ ਮੈਂ, ਯਾਨੀ ਕਿ ਸੁਣੋ, ਅਸੀਂ ਵੀ ਸਰਕਾਰ ਬਣਾਈ ਹੈ, ਆਪਣੀ ਮਰਜ਼ੀ ਨਾਲ ਬਣਾਈ ਹਰਜੋਤ ਬੈਂਸ ਜੀ। ਹਰਜੋਤ ਬੈਂਸ ਜੀ, ਅਸੀਂ ਤਿੰਨ ਸੀਟਾਂ ਮਿਲੀਆਂ ਉਹਨੂੰ anandpursahib ਤੋਂ, ਅਸੀਂ ਵੋਟਾਂ ਪਾਈਆਂ, ਅਸੀਂ ਤਾਂ ਹੀ ਉਹ ਜਿੱਤੇ ਉਹ। ਪਰ ਉਹਨੇ ਨਹੀਂ ਸਾਡੇ ਨਾਲ ਧੱਕਾ ਕਰਿਆ ਕਰਦੀ ਇਸ ਟਾਈਮ। ਉਹਨੇ ਯਾਨੀ ਕਿ ਨਵੀਂ ਮੇਟ ਬਣਾ ਕੇ ਸਾਡੇ ਤੇ ਖੜਾਤੀ, ਸਾਨੂੰ ਮਨਜ਼ੂਰ ਨਹੀਂ। ਬਲਕਿ ਅਸੀਂ ਇਹ ਕਹਿੰਦੇ ਆ ਜੀ ਤੁਹਾਡੀ ਪਾਰਟੀ ਦਾ ਬੰਦਾ ਏ ਤੇ ਉਹਨੂੰ ਕੋਈ ਚੰਗੀ ਜੋਬ ਦਿਓ, ਚੰਗੀ ਕੁਰਸੀ ਤੇ ਬਿਠਾਓ, ਤਾਂ ਕਿ ਸਾਨੂੰ ਵੀ ਖਾਣ ਦੇਵੇ ਤੇ ਆਪ ਵੀ ਖਾਵੇ। ਕੋਈ ਤਾਂ ਉਹੀ ਜਿਹੀ ਗੱਲ ਹੀ ਆ, ਇਹ ਵੀ ਨਹੀਂ ਹੈ ਵੀ ਅਸੀਂ ਉਹਦੇ ਨਾਲ ਲੱਗਦੇ ਆ, ਉਹ ਵੀ ਸਾਡੀ ਭੈਣ ਹੈ।
ਮਤਲਬ ਸਾਡਾ ਕਹਿਣ ਦਾ ਭਾਵ ਹੈ, ਸਰਕਾਰ ਸਾਡੇ ਨਾਲ ਬੇਨਿਆਈ ਨਾ ਕਰੇ, ਨਿਆਈ ਕਰੇ ਸਾਡੇ ਨਾਲ। ਜਿਹੜਾ ਸਾਡਾ ਹੱਕ ਹੈ ਸਾਨੂੰ ਦਿੱਤਾ ਜਾਵੇ ਤੇ ਜਿਹੜੀ ਮੇਟ ਬਣਾਈ ਨਵੀਂ, ਉਹਨੂੰ ਕੋਈ ਚੰਗੀ ਜੋਬ ਦੇਵੇ, ਚੰਗੀ ਕੁਰਸੀ ਤੇ ਬੈਠੇ, ਤਾਂ ਕਿ ਸਾਡੀ ਭੈਣ ਕੁਰਸੀ ਤੇ ਬੈਠ ਕੇ ਠੰਡੀ ਹਵਾ ਲੇਵੇ ਤੇ ਸਾਨੂੰ ਵੀ ਖਾਣ ਦੇਵੇ। ਉਸ ਦਿਨ, ਜਿਸ ਦਿਨ ਇਹ ਰੌਲਾ ਪਿਆ ਨਾ, ਅਸੀਂ ਉਹਨੂੰ ਕਿਹਾ ਵੀ ਤੂੰ ਸਾਡੇ 'ਚ ਲੇਬਰ 'ਚ ਕੰਮ ਕਰ ਲੈ। ਬੋਲਦੀ, ਨਹੀਂ, ਇਹ ਮੇਰੇ ਕੋਲ ਐਪ ਆਉਣਾ ਚਾਹੀਦਾ, ਮੈਂ ਹਾਜ਼ਰੀ ਲਗਾਣੀ, ਸਾਨੂੰ ਇਹ ਮਨਜ਼ੂਰ ਨਹੀਂ ਹੈ। ਯਾਨੀ ਕਿ ਜੇ ਦੇਖਿਆ ਜਾਵੇ ਨਾ, ਅਸਲ 'ਚ ਸਾਨੂੰ ਸਾਰੀ ਹਕੀਕਤ ਹੁਣ ਪਤਾ ਲੱਗੀ। ਨਹੀਂ ਤਾਂ ਚਲੋ ਕਈ ਅੰਕਲ ਹੋਣੀ ਗੱਲ ਕਰਦੇ ਆ, ਹਰੇਕ ਪਿੰਡਾਂ 'ਚ ਲੇਬਰ ਮਤਲਬ ਮੇਟ ਕੋਈ ਤੇ ਕੋਈ ਆ ਕੇ ਖੜ ਜਾਂਦਾ ਫ੍ਰੀ ਦਾ ਖਾਣ ਵਾਸਤੇ। ਯਾਨੀ ਕਿ ਸਾਨੂੰ ਹੁਣ ਇਹ ਵੀ ਜਾਗਰੂਕਤਾ, ਫ੍ਰੀ ਦਾ ਕਿਸੇ ਨੂੰ ਨਹੀਂ ਖਾਣ ਦੇਣਾ। ਲੇਬਰ 'ਚ ਕੰਮ ਕਰੇ, ਮੇਟ ਦੀ ਕੋਈ ਮਤਲਬ ਨਹੀਂ ਹੈ। ਚਲੋ ਅਸੀਂ ਲੜਕੀ ਖੜਾਈ ਹੈ, ਅਸੀਂ ਇਸ ਕਰਕੇ ਖੜਾਈ, ਸਿਰ ਤੇ ਪੇ ਨਹੀਂ ਹੈ, ਭਰਾ ਛੋਟਾ ਹੈ, ਕਮਾਉਣ ਵਾਲਾ ਕੋਈ ਹੈ ਨਹੀਂ। ਦੇਖਿਆ ਜਾਵੇ ਨਾ, ਇਸ ਟਾਈਮ ਪਾਰਟੀ ਦਾ ਵਰਕਰ ਹੈ ਉਹ, ਵੀ ਮੈਂ ਪਾਰਟੀ ਮੈਂਬਰ ਹੈ, ਤੇ ਉਹਦੇ ਘਰ ਵਾਲਾ ਵੀ ਨੌਕਰੀ ਲੱਗਿਆ ਤਾਂ ਹੁਣ ਤੇ ਸਾਨੂੰ ਪਤਾ ਨਹੀਂ ਹੈ, ਮਤਲਬ ਚੰਗੇ ਖਾਂਦੇ ਪੀਂਦੇ ਆ, ਗੁੜੀਆ ਵੀ ਲੱਗੀ ਵੀ ਹੈ, ਸਭ ਕੁਝ ਠੀਕ ਹੈ ਉਹਦਾ। ਸਾਨੂੰ ਬੇਰੋਜ਼ਗਾਰ ਕਰਤਾ ਨਾ, ਉਹਨਾਂ ਨੂੰ ਰੁਜ਼ਗਾਰ ਦੇ ਰਿਹਾ ਉਹ, ਸਾਡੇ ਸਿਰ ਤੇ ਖੜਾਤੀ ਧੱਕਾ। ਯਾਨੀ ਕਿ ਜੇ ਦੇਖਿਆ ਜਾਵੇ ਨਾ, ਅਸੀਂ ਮਜ਼ਦੂਰ ਹੈ, ਜ਼ਿਮੀਂਦਾਰ ਕਿਸਾਨ ਹੈ, ਅਸੀਂ ਧੁੱਪਾਂ ਛਾਵਾਂ ਖੜ ਕੇ ਇਹਦੇ ਗਲਾਂ 'ਚ ਹਾਰ ਵੀ ਪਾਉਂਦੇ ਆ, ਹਾਰ ਪਾਉਂਦੇ ਕਿ ਸਾਡੇ ਸਿਰ ਦਾ ਸਾਈਂ ਬਣੇ, ਸਾਨੂੰ ਦੇਵੇ, ਪਰ ਨਹੀਂ, ਸਾਡਾ ਫਾਇਦਾ ਉਠਾ ਕੇ ਆਪਣੀ ਲੇਬਰ ਦੇ, ਮਤਲਬ ਪਾਰਟੀ ਦੇ ਬੰਦਿਆਂ ਨੂੰ ਹੀ ਅੱਗੇ ਕਰੀ ਜਾਂਦੇ, ਉਹਨਾਂ ਨੂੰ ਹੀ ਰੋਜ਼ਗਾਰ ਦੇਈ ਜਾਂਦੇ ਕਿ ਸਾਡੇ ਗਲੇ ਘੁੱਟੀ ਜਾਂਦੇ ਉਹ ਜੀ।
ਪਿੰਡ ਚੰਡੇਸਰ ਦੀ ਮਨਰੇਗਾ ਦੀ ਮੈਂਬਰ ਹਾਂ। ਮੇਰਾ ਜੋਬ ਕਾਰਡ ਹੋਲਡਰ 116 ਹੈ। ਅੱਜ ਦੇ ਇਸ ਧਰਨੇ ਦਾ ਮੁੱਖ ਕਾਰਨ ਇਹ ਹੈ ਕਿ ਜਿਹੜੀ ਸਾਡੀ ਪੁਰਾਣੀ ਮੇਟ ਹੈ ਨਾ, ਉਹਨੂੰ ਹਟਾ ਕੇ ਆਮ ਆਦਮੀ ਪਾਰਟੀ ਦੀ ਕੋਈ ਮੈਂਬਰ ਹੈ, ਉਹਨੂੰ ਬਣਾ ਦਿੱਤਾ ਗਿਆ, ਜਿਹਦੇ ਖਿਲਾਫ ਪੂਰੀ ਹੀ ਮਨਰੇਗਾ ਹੈਗੀ ਹੈ। ਉਹ ਕਹਿੰਦੇ ਅਸੀਂ ਇਹ ਮੇਟ ਨਹੀਂ ਰੱਖਣੀ ਨਵੀਂ, ਜਿਹੜੀ ਕਿ ਨਿਰੰਕਜ ਬਾਲਾ ਹੈ ਉਹਦਾ ਨਾਂ। ਪਹਿਲੇ ਵੀ ਕੰਮ ਕੀਤਾ ਹੈ, ਪਰ ਕੰਮ ਚੱਜ ਦਾ ਨਹੀਂ ਕਰਦੀ। ਇੱਕੋ ਹੀ ਸਾਲ ਕੀਤਾ ਉਹਨੇ, ਉਹ ਤੋਂ ਬਾਅਦ ਚੱਲ ਗਈ ਤੀ ਉਹ। ਖਾਸੇ ਸਾਲਾਂ ਬਾਅਦ ਹੁਣ ਉਹ ਦੁਬਾਰਾ ਆਈ। ਪਹਿਲੇ ਉਹਨੇ ਪਾਰਟੀਆਂ ਜੁਆਇਨ ਕੀਤੀਆਂ, ਹੁਣ ਮਨਰੇਗਾ 'ਚ ਆ ਗਈ। ਕਹਿੰਦੀ ਮੈਂ ਮੇਟ ਬਣਨਾ। ਹਰ ਇੱਕ ਜਗ੍ਹਾ ਉਹਦਾ ਇਹੀ ਪੰਗਾ ਹੈ ਵੀ ਮੈਂ ਹਰ ਇੱਕ ਜਗ੍ਹਾ ਮੋਹਰਾ ਹੋ ਕੇ ਕਰਨਾ। ਤੇ ਹੁਣ ਇਸ ਟਾਈਮ ਉਹਨੂੰ ਸਪੋਰਟ ਵੀ ਹੈ ਆਮ ਆਦਮੀ ਪਾਰਟੀ ਦੀ, ਉਹ ਬਹੁਤ ਬੜੀ ਸਪੋਰਟ ਹੈ। ਅਸੀਂ ਉਹਨਾਂ ਕੋਲ ਵੀ ਗਏ ਤੇ ਪਰ ਉਹਨੇ ਵੀ ਕੋਈ ਗੱਲ ਨਹੀਂ ਸੁਣੀ। ਅਸੀਂ ਆਪਣਾ ਇੱਕ ਮੰਗ ਪੱਤਰ ਵੀ ਦਿੱਤਾ ਬੀਡੀਓ ਦਫ਼ਤਰ ਵੀ ਸਾਨੂੰ ਇਹ ਮੇਟ ਨਹੀਂ ਚਾਹੀਦੀ, ਪਰ ਉਹਨਾਂ ਨੇ ਵੀ ਸਾਨੂੰ ਉਸ ਟਾਈਮ ਤਾਂ ਕਹਿਤਾ ਵੀ ਤੁਸੀਂ ਜਾਓ, ਇਹਦੇ ਪਰ ਕਾਰਵਾਈ ਕਰੂੰਗੇ। ਹੁਣ ਇਹਨਾਂ ਦਾ ਇਹ ਜਵਾਬ ਆਇਆ ਵੀ ਅਸੀਂ ਕੋਈ ਵੀ ਮੇਟ ਨਹੀਂ ਰੱਖਿਆ। ਜੇ ਕੋਈ ਵੀ ਮੇਟ ਨਹੀਂ ਰੱਖਿਆ ਤੇ ਸਾਡੇ ਕੰਮ ਹੋਏ ਨੂੰ 7 ਦਿਨ ਬੰਦ ਹੋ ਗਏ, ਅਸੀਂ ਨਹੀਂ ਜਾਂਦੇ। ਫਿਰ ਵੀ ਲਾਈਨ ਪਰ ਪਿੰਡ ਚੰਡੇਸਰ ਦਾ ਨਾਂ ਚੱਲਿਆ ਕਰਦਾ, ਸਿਰਫ ਪੰਜ ਤੀਵੀਆਂ ਨੂੰ ਲੈ ਕੇ ਜਾ ਰਹੇ। ਕਿਉਂ? ਬਾਕੀ ਕਿਉਂ ਬੈਠੇ ਵੇ ਘਰੀਂ? ਉਹਨਾਂ ਨੂੰ ਵੀ ਜਾਣਾ ਚਾਹੀਦਾ ਹੈ। ਜੇ ਉਹ ਮੇਟ ਨਹੀਂ ਹੈ, ਕੰਮ ਕਰ ਰਹੀ ਹੈ, ਤੇ ਅਸੀਂ ਕਿਉਂ ਬੈਠੇ ਵੇ ਘਰੀਂ? ਸਾਨੂੰ ਵੀ ਜਾਣਾ ਚਾਹੀਦਾ ਹੈ। ਸਾਨੂੰ ਤਾਂ ਇਹ ਦੱਸਤਾ ਵੀ ਉਹ ਮੇਟ ਹੈ ਤੇ ਦੂਸਰੀ ਨੂੰ ਕਹਿੰਦੇ ਮੇਟ ਨਹੀਂ ਰੱਖਣੀ। ਇੱਕ ਤਾਂ ਧਮਕੀਆਂ ਵੀ ਦਿੰਦੀ ਸਾਨੂੰ, ਉਹ ਕਹਿੰਦੀ ਮੈਨੂੰ ਸ਼ੂਗਰ ਹੈ, ਮੈਂ ਕੰਮ ਨਹੀਂ ਕਰ ਸਕਦੀ। ਫਿਰ ਤਾਂ ਜ਼ਰੂਰ ਆਣਾ, ਉੱਥੇ ਧੁੱਪ 'ਚ ਤਾਂ ਕਿੱਦਾਂ ਕੰਮ ਕਰਨਾ? ਪਾਰਟੀ ਵਾਲੇ ਨਹੀਂ ਦੇ ਰਹੇ, ਅਸੀਂ ਆਮ ਬੰਦੇ ਆ, ਉਹ ਉਹਦੀ ਮੈਂਬਰ ਹੈ, ਵੋਟਾਂ ਅਸੀਂ ਵੀ ਦਿੱਤੀਆਂ ਹੈ, ਅਸੀਂ ਵੀ ਦਿੱਤੀਆਂ ਵਾ, ਪਰ ਸਾਡੇ ਬਾਰੇ ਸੋਚ ਹੀ ਨਹੀਂ ਰਹੇ ਉਹ। ਅਸੀਂ ਇਹ ਨਹੀਂ ਕਹਿ ਰਹੇ ਵੀ ਉਹ ਘਰੇ ਬੈਠਾ ਹੈ। ਅਸੀਂ ਜਿੱਦਾਂ ਆਮ ਬੰਦਿਆਂ ਵਾਂਗੂ ਕੰਮ ਕਰ ਰਹੇ, ਆਮ ਇਨਸਾਨ ਵਾਂਗੂ ਉਹ ਵੀ ਆ ਕੇ ਆਮ ਇਨਸਾਨ ਵਾਂਗੂ ਕੰਮ ਕਰੇ। ਉਹਦੇ ਘਰ ਵਿੱਚ ਕੋਈ ਉਹ ਨਹੀਂ ਹੈਗਾ ਖਾਤਮਾ, ਸਭ ਕੁਝ ਹੈਗਾ ਉਹਦੇ ਕੋਲ। ਮੰਤਰੀ ਸਾਹਿਬ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਨੂੰ ਰੋਜ਼ਗਾਰ ਦਿੱਤਾ ਜਾਵੇ। ਪਰ ਜੇ ਤੁਸੀਂ ਕਹੋਗੇ ਕਿ ਨਿਰੰਕਸ਼ ਬਾਲਾ, ਜਿਹੜੀ ਕਿ ਤੁਹਾਡੀ ਆਮ ਆਦਮੀ ਪਾਰਟੀ ਦੀ ਮੈਂਬਰ ਹੈ, ਪ੍ਰਧਾਨ ਹੈ, ਜੋ ਵੀ ਹੈ, ਉਹਨੂੰ ਮੇਟ ਬਣਾਵੇ, ਉਹ ਤਾਂ ਅਸੀਂ ਚਾਹੁੰਦੇ ਹੀ ਨਹੀਂ ਵੀ ਉਹ ਮੇਟ ਬਣੇ, ਨਾ ਅੱਜ ਨਾ ਕੱਲ, ਕਦੀ ਵੀ ਨਹੀਂ। ਸਾਡੀ ਮਨਰੇਗਾ ਵਿੱਚੋਂ ਕਿਸੇ ਨੂੰ ਵੀ ਕਹਿ ਦੇਣ ਵੀ ਅਸੀਂ ਉਹ ਮੇਟ ਬਣਾ ਦੇਣੀ, ਸਾਨੂੰ ਮਨਜ਼ੂਰ ਹੈ, ਪਰ ਉਹ ਨਹੀਂ, ਨਿਰੰਕਸ਼ ਬਾਲਾ ਨਹੀਂ।